ਨਿਮਰਤ ਆਪਣੀ ਸਹੇਲੀ ਨਾਲ ਸ਼ਾਪਿੰਗ ਕਰਨ ਬਾਜ਼ਾਰ ਗਈ ਸੀ। ਦੁਪਹਿਰ ਨੂੰ ਜਦ ਘਰ ਵਾਪਸ ਆਈ ਤਾਂ ਉਸ ਨੂੰ ਬਹੁਤ ਤੇਜ਼ ਭੁੱਖ ਲੱਗ ਰਹੀ ਸੀ, ਕਿਉਂਕਿ ਸਵੇਰੇ ਦਸ ਵਜੇ ਹੀ ਉਹ ਆਪਣੀ ਸਹੇਲੀ ਨਾਲ ਸ਼ਾਪਿੰਗ ਕਰਨ ਚਲੀ ਗਈ, ਤਾਂ ਕਰਕੇ ਦੁਪਹਿਰ ਦਾ ਖਾਣਾ ਵੀ ਉਸਨੇ ਨਹੀਂ ਸੀ ਬਣਾਇਆ। ਜਦੋਂ ਘਰ ਪਹੁੰਚੀ ਤਾਂ ਉਸਦੀ ਸੱਸ ਨੇ ਬੜੇ ਪਿਆਰ ਨਾਲ ਉਸਦੇ ਮਨਪਸੰਦ ਕੜ੍ਹੀ ਚਾਵਲ ਬਣਾਏ ਸੀ, ਪਰ ਨਿਮਰਤ ਨੇ ਖਾਣੇ ਵੱਲ ਦੇਖਿਆ ਤੱਕ ਨਹੀਂ। ਉਦੋਂ ਹੀ ਮਮਤਾ ਜੀ ਨੇ ਬੜੇ ਪਿਆਰ ਨਾਲ ਕਿਹਾ, ਨਿਮਰਤ ਪੁੱਤ, ਦੇਖ ਮੈਂ ਤੇਰੀ ਪਸੰਦ ਦੇ ਕੜ੍ਹੀ ਚਾਵਲ ਬਣਾਏ ਨੇ, ਚੱਲ ਆ ਜਾ ਖਾ ਲੈ। ਹੁਣ ਕਿੰਨੇ ਦਿਨ ਮੇਰੇ ਨਾਲ ਨਾਰਾਜ਼ ਰਹੇਂਗੀ? ਨਿਮਰਤ ਮੂੰਹ ਬਣਾਉਂਦੇ ਹੋਏ ਬੋਲੀ, ਮੈਂ ਹੁਣ ਤੁਹਾਡੇ ਹੱਥ ਦਾ ਕਦੇ ਕੁਝ ਨਹੀਂ ਖਾਣਾ। ਤੁਹਾਡੇ ਕਾਰਨ ਸਾਡਾ ਪਤੀ ਪਤਨੀ ਦਾ ਰਿਸ਼ਤਾ ਖਰਾਬ ਹੋਣ ਵਾਲਾ ਸੀ। ਉਹ ਤਾਂ ਗੁਰਜੰਟ ਨੂੰ ਵਕਤ ਰਹਿੰਦੇ ਅਕਲ ਆ ਗਈ ਤੇ ਉਹ ਮੈਨੂੰ ਮਨਾ ਕੇ ਲੈ ਆਏ। ਤੁਸੀਂ ਤਾਂ ਸਾਡਾ ਰਿਸ਼ਤਾ ਖਰਾਬ ਕਰਨ ਤੇ ਤੁਲੇ ਸੀ। ਇਹੋ ਜਿਹੀ ਸੱਸ ਦੇ ਹੱਥਾਂ ਦਾ ਬਣਿਆ ਖਾਣਾ ਮੈਂ ਕਦੇ ਨਹੀਂ ਖਾਣਾ। ਇੰਨਾ ਕਹਿ ਕੇ ਉਸਨੇ ਮੂੰਹ ਫੇਰ ਲਿਆ ਤੇ ਉਸੇ ਵਕਤ ਸੱਸ ਦੇ ਸਾਹਮਣੇ ਹੀ ਪੀਜ਼ਾ ਆਰਡਰ ਕਰ ਦਿੱਤਾ। ਇਹ ਸਭ ਦੇਖ ਕੇ ਮਮਤਾ ਜੀ ਹੱਕੀ ਬੱਕੀ ਰਹਿ ਗਈ ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਮਤਾ ਜੀ ਆਪਣੇ ਨੂੰਹ ਪੁੱਤ ਦੇ ਨਾਲ ਬਹੁਤ ਪਿਆਰ ਨਾਲ ਮਿਲ ਜੁਲ ਕੇ ਰਹਿਣਾ ਚਾਹੁੰਦੀ ਸੀ। ਇੱਕ ਧੀ ਸੀ ਜਿਹਦਾ ਵਿਆਹ ਹੋ ਚੁੱਕਿਆ ਹੈ। ਉਹ ਵਿਦੇਸ਼ ਵਿੱਚ ਆਪਣੇ ਪਤੀ ਦੇ ਨਾਲ ਆਰਾਮ ਨਾਲ ਰਹਿ ਰਹੀ ਹੈ। ਮਮਤਾ ਜੀ ਦੇ ਪਤੀ ਦਾ ਦੇਹਾਂਤ ਛੇ ਸਾਲ ਪਹਿਲਾਂ ਹੀ ਹੋਇਆ। ਪਹਿਲਾਂ ਧੀ ਦਾ ਤੇ ਫਿਰ ਪੁੱਤ ਗੁਰਜੰਟ ਦਾ ਵਿਆਹ ਨਿਮਰਤ ਨਾਲ ਕਰਵਾਇਆ। ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਬਖੂਬੀ ਨਿਭਾਈਆਂ। ਹੁਣ ਤਾਂ ਉਹਨਾਂ ਦੇ ਆਰਾਮ ਕਰਨ ਦਾ ਟਾਈਮ ਸੀ। ਸ਼ੁਰੂਆਤ ਵਿੱਚ ਤਾਂ ਸਾਰੇ ਬਹੁਤ ਮਿਲ ਜੁਲ ਕੇ ਪਿਆਰ ਨਾਲ ਰਹਿੰਦੇ ਸੀ, ਪਰ ਇੱਕ ਦਿਨ ਉਹਨਾਂ ਨੇ ਨਿਮਰਤ ਨੂੰ ਆਪਣਾ ਇੱਕ ਸੂਟ ਪ੍ਰੈਸ ਕਰਨ ਲਈ ਕਿਹਾ। ਸੂਟ ਹੱਥ ਵਿੱਚ ਫੜ ਪ੍ਰੈਸ ਕਰਨ ਲਈ ਜਾ ਹੀ ਰਹੀ ਸੀ ਕਿ ਨਿਮਰਤ ਨੂੰ ਉਸਦੇ ਪੇਕਿਆਂ ਤੋਂ ਫੋਨ ਆ ਗਿਆ। ਨਿਮਰਤ ਨੇ ਸੂਟ ਸੋਫੇ ਤੇ ਰੱਖ ਦਿੱਤਾ ਤੇ ਆਪਣੀ ਮਾਂ ਨਾਲ ਗੱਲਾਂ ਕਰਨ ਲੱਗੀ। ਪਤਾ ਨਹੀਂ ਕਿਵੇਂ ਉਸ ਸੂਟ ਉੱਤੇ ਇੱਕ ਬਹੁਤ ਵੱਡਾ ਦਾਗ ਲੱਗ ਗਿਆ। ਹੁਣ ਇਸ ਵਿੱਚ ਨਿਮਰਤ ਦੀ ਵੀ ਕੋਈ ਗਲਤੀ ਨਹੀਂ ਸੀ, ਪਰ ਮਮਤਾ ਜੀ ਇੱਕਦਮ ਉਸ 'ਤੇ ਬਰਸ ਪਈ, ਕਿਉਂਕਿ ਇਹ ਸੂਟ ਮਮਤਾ ਜੀ ਦੇ ਦਿਲ ਦੇ ਬਹੁਤ ਕਰੀਬ ਸੀ। ਇਸ ਸੂਟ ਨਾਲ ਉਹਨਾਂ ਦੀਆਂ ਬਹੁਤ ਯਾਦਾਂ ਜੁੜੀਆਂ ਸੀ। ਠੀਕ ਉਸੇ ਵਕਤ ਗੁਰਜੰਟ ਵੀ ਦਫ਼ਤਰ ਤੋਂ ਵਾਪਸ ਆਇਆ। ਜਦ ਉਸਨੇ ਇਹ ਸਭ ਸੁਣਿਆ ਤਾਂ ਉਹ ਵੀ ਮਾਂ ਦਾ ਪੱਖ ਲੈਂਦੇ ਹੋਏ ਨਿਮਰਤ ਨੂੰ ਸੁਣਾਉਣ ਲੱਗਿਆ, ਤੈਨੂੰ ਆਪਣਾ ਕੰਮ ਧਿਆਨ ਨਾਲ ਕਰਨਾ ਚਾਹੀਦਾ ਸੀ। ਮੰਮੀ ਨੇ ਤੈਨੂੰ ਪ੍ਰੈਸ ਕਰਨ ਨੂੰ ਕਿਹਾ ਸੀ ਤਾਂ ਉਸੇ ਵਕਤ ਪ੍ਰੈਸ ਕਰਕੇ ਦੇ ਦਿੰਦੀ। ਸੂਟ ਨੂੰ ਰੱਖਣ ਦੀ ਕੀ ਜ਼ਰੂਰਤ ਸੀ, ਤੇ ਜੇ ਰੱਖਿਆ ਸੀ ਤਾਂ ਧਿਆਨ ਨਾਲ ਰੱਖਦੀ। ਨਿਮਰਤ ਨੂੰ ਬਹੁਤ ਬੁਰਾ ਲੱਗਿਆ ਤੇ ਉਹ ਬੋਲ ਪਈ, ਆਖਿਰ ਇਸ ਵਿੱਚ ਮੇਰੀ ਕੀ ਗਲਤੀ ਹੈ ਜੋ ਤੁਸੀਂ ਦੋਨੋਂ ਮਾਂ ਪੁੱਤ ਮੇਰੇ ਪਿੱਛੇ ਪੈ ਗਏ ਹੋ? ਮੈਂ ਇਸ ਘਰ ਦੀ ਨੂੰਹ ਆਂ ਜਾਂ ਕੰਮ ਕਰਨ ਵਾਲੀ ਨੌਕਰਾਣੀ? ਇਸ ਗੱਲ ਤੇ ਗੁਰਜੰਟ ਨੂੰ ਬਹੁਤ ਗੁੱਸਾ ਆਇਆ। ਕਹਿਣ ਲੱਗਿਆ, ਜੇ ਤੈਨੂੰ ਧਿਆਨ ਨਾਲ ਕੰਮ ਕਰਨ ਦੇ ਲਈ ਕਹਿ ਦਿੱਤਾ ਤਾਂ ਕੀ ਤੂੰ ਇਸ ਘਰ ਦੀ ਨੌਕਰਾਣੀ ਬਣ ਗਈ ਐ ਜੋ ਐਵੇਂ ਦੀਆਂ ਗੱਲਾਂ ਕਰ ਰਹੀ ਐ? ਮੇਰੇ ਨਾਲ ਰਹਿਣਾ ਤਾਂ ਗੱਲ ਕਰਨ ਦੀ ਤਮੀਜ਼ ਸਿੱਖ ਲੈ। ਨਿਮਰਤ ਗੁੱਸੇ ਵਿੱਚ ਬੋਲੀ, ਤਾਂ ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਮੈਨੂੰ ਗੱਲ ਕਰਨ ਦੀ ਤਮੀਜ਼ ਨਹੀਂ? ਤਾਂ ਠੀਕ ਹੈ, ਨਹੀਂ ਰਹਿਣਾ ਮੈਂ ਤੁਹਾਡੇ ਨਾਲ। ਜਦੋਂ ਤੁਹਾਨੂੰ ਐਵੇਂ ਲੱਗੇ ਕਿ ਮੈਨੂੰ ਗੱਲ ਕਰਨ ਦੀ ਤਮੀਜ਼ ਆ ਗਈ ਹੈ ਤਾਂ ਮੈਨੂੰ ਲੈਣ ਆ ਜਾਇਓ। ਐਨਾ ਕਹਿ ਕੇ ਉਹ ਗੁੱਸੇ ਵਿੱਚ ਘਰ ਛੱਡ ਕੇ ਪੇਕੇ ਚਲੀ ਗਈ। ਹੁਣ ਜੋ ਵੀ ਹੋਇਆ ਉਸ ਵਿੱਚ ਨਿਮਰਤ ਦੀ ਵੀ ਕੋਈ ਗਲਤੀ ਨਹੀਂ ਸੀ, ਪਰ ਗੱਲ ਇੰਨੀ ਵੱਧ ਗਈ ਕਿ ਸੰਭਲ ਹੀ ਨਾ ਸਕੀ। ਗੁਰਜੰਟ ਕੁਝ ਦਿਨਾਂ ਤੱਕ ਤਾਂ ਆਪਣੀ ਪਤਨੀ ਤੋਂ ਬਿਨਾਂ ਰਿਹਾ। ਖਾਲੀ ਘਰ ਉਸਨੂੰ ਵੱਢਣ ਆ ਰਿਹਾ ਸੀ ਤੇ ਨਿਮਰਤ ਦੀ ਯਾਦ ਆਉਣ ਲੱਗੀ। ਉਹ ਆਪਣੇ ਸਹੁਰੇ ਨਿਮਰਤ ਨੂੰ ਮਨਾਉਣ ਲਈ ਚਲਾ ਗਿਆ। ਉਦੋਂ ਨਿਮਰਤ ਨੇ ਸ਼ਰਤ ਰੱਖੀ ਕਿ ਅੱਗੇ ਤੋਂ ਉਹ ਕਦੇ ਵੀ ਮੰਮੀ ਜੀ ਦਾ ਪੱਖ ਲੈ ਕੇ ਉਸਨੂੰ ਕੁਝ ਨਹੀਂ ਸੁਣਾਵੇਗਾ। ਗੁਰਜੰਟ ਨੇ ਉਸਦੀ ਗੱਲ ਮੰਨ ਲਈ। ਘਰ ਆਉਣ ਤੋਂ ਬਾਅਦ ਵੀ ਨਿਮਰਤ ਆਪਣੀ ਸੱਸ ਨਾਲ ਕੋਈ ਮਤਲਬ ਨਹੀਂ ਸੀ ਰੱਖ ਰਹੀ। ਨਾ ਤਾਂ ਉਹਨਾਂ ਨਾਲ ਗੱਲ ਕਰ ਰਹੀ ਸੀ ਤੇ ਨਾ ਹੀ ਉਹਨਾਂ ਦੇ ਹੱਥ ਦਾ ਪਕਾਇਆ ਹੋਇਆ ਕੁਝ ਖਾ ਰਹੀ ਸੀ, ਨਾ ਹੀ ਉਹਨਾਂ ਦੀ ਲਿਆਂਦੀ ਹੋਈ ਕਿਸੇ ਚੀਜ਼ ਨੂੰ ਹੱਥ ਲਗਾਉਂਦੀ। ਮਮਤਾ ਜੀ ਦਾ ਮਨ ਬਹੁਤ ਦੁਖੀ ਹੋ ਗਿਆ। ਉਹਨਾਂ ਨੇ ਬਾਰ-ਬਾਰ ਨਿਮਰਤ ਨੂੰ ਕਿਹਾ, ਇਨਸਾਨ ਤੋਂ ਗਲਤੀ ਹੋ ਜਾਂਦੀ ਹੈ, ਗੁੱਸੇ ਵਿੱਚ ਵੱਧ ਘੱਟ ਬੋਲਿਆ ਜਾਂਦਾ ਹੈ। ਮੈਂ ਤਾਂ ਸਾਰਾ ਕੁਝ ਭੁੱਲ ਗਈ ਹਾਂ, ਪਰ ਤੂੰ ਮੇਰੇ ਨਾਲ ਅਜਿਹਾ ਵਿਵਹਾਰ ਕਿਉਂ ਕਰ ਰਹੀ ਹੈ? ਉਸ ਵਕਤ ਨਿਮਰਤ ਗੁੱਸੇ ਵਿੱਚ ਬੋਲੀ, ਤੁਹਾਡੀ ਵਜ੍ਹਾ ਕਰਕੇ ਮੈਂ ਇੰਨੇ ਦਿਨਾਂ ਤੱਕ ਆਪਣੇ ਪਤੀ ਤੋਂ ਦੂਰ ਰਹੀ। ਹੁਣ ਮੈਂ ਤੁਹਾਡੇ ਨਾਲ ਕਦੇ ਗੱਲ ਨਹੀਂ ਕਰੂੰਗੀ। ਗੁਰਜੰਟ ਇਹ ਸਭ ਦੇਖ ਰਿਹਾ ਸੀ, ਪਰ ਉਸ ਨੂੰ ਡਰ ਸੀ ਕਿ ਜੇ ਉਹ ਫਿਰ ਕੁਝ ਬੋਲਿਆ ਤਾਂ ਨਿਮਰਤ ਫੇਰ ਘਰ ਛੱਡ ਕੇ ਚਲੀ ਜਾਊਗੀ, ਇਸ ਲਈ ਉਹ ਕੁਝ ਨਾ ਬੋਲਿਆ। ਮਮਤਾ ਜੀ ਦਾ ਮਨ ਬਹੁਤ ਦੁਖੀ ਹੋਇਆ। ਅੱਜ ਉਹਨਾਂ ਨੇ ਨਿਮਰਤ ਨੂੰ ਮਨਾਉਣ ਲਈ ਕਿੰਨੇ ਪਿਆਰ ਨਾਲ ਕੜ੍ਹੀ ਚਾਵਲ ਬਣਾਏ ਸੀ, ਪਰ ਉਸਨੇ ਉਹ ਵੀ ਖਾਣ ਤੋਂ ਇਨਕਾਰ ਕਰ ਦਿੱਤਾ। ਉਦੋਂ ਉਹਨਾਂ ਨੇ ਸੋਚਿਆ ਕਿ ਮੈਨੂੰ ਕੁਝ ਦਿਨਾਂ ਲਈ ਇੱਥੋਂ ਚਲੇ ਜਾਣਾ ਚਾਹੀਦਾ ਹੈ, ਹੋ ਸਕਦਾ ਹੈ ਨਿਮਰਤ ਦਾ ਮਨ ਮੇਰੇ ਲਈ ਬਦਲ ਜਾਵੇ। ਐਵੇਂ ਸੋਚ ਕੇ ਉਹਨਾਂ ਨੇ ਯਾਤਰਾ 'ਤੇ ਜਾਣ ਦਾ ਪ੍ਰੋਗਰਾਮ ਬਣਾਇਆ। ਆਪਣੀ ਭੈਣ ਨਾਲ ਗੱਲ ਕੀਤੀ ਤਾਂ ਉਹ ਵੀ ਉਸਦੇ ਨਾਲ ਚੱਲਣ ਲਈ ਤਿਆਰ ਹੋ ਗਈ। ਮਮਤਾ ਜੀ ਯਾਤਰਾ 'ਤੇ ਚਲੀ ਗਈ। ਇਸ ਦੌਰਾਨ ਦੀਵਾਲੀ ਦੀ ਸਫਾਈ ਵੀ ਸ਼ੁਰੂ ਹੋ ਗਈ। ਗੁਰਜੰਟ ਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿ ਇਸ ਵਾਰ ਉਸਦੀ ਮਾਂ ਦੀਵਾਲੀ 'ਤੇ ਉਸਦੇ ਨਾਲ ਨਹੀਂ ਹੋਵੇਗੀ, ਪਰ ਨਿਮਰਤ ਬੜੇ ਜ਼ੋਰ-ਸ਼ੋਰ ਨਾਲ ਦੀਵਾਲੀ ਦੀਆਂ ਸਫਾਈਆਂ ਵਿੱਚ ਜੁਟੀ ਸੀ। ਇੱਕ ਦਿਨ ਸਟੂਲ 'ਤੇ ਚੜ੍ਹ ਕੇ ਜਾਲੇ ਸਾਫ਼ ਕਰ ਰਹੀ ਸੀ, ਉਸੇ ਵਕਤ ਉਸਦਾ ਬੈਲੈਂਸ ਵਿਗੜ ਗਿਆ ਤੇ ਉਹ ਧੜੰਮ ਕਰਕੇ ਫਰਸ਼ 'ਤੇ ਡਿੱਗ ਪਈ। ਉਸਦੀ ਰੀੜ੍ਹ ਦੀ ਹੱਡੀ 'ਤੇ ਕਾਫੀ ਸੱਟ ਲੱਗੀ ਤੇ ਡਾਕਟਰ ਨੇ ਉਸਨੂੰ ਬੈੱਡ ਰੈਸਟ ਕਰਨ ਲਈ ਕਹਿ ਦਿੱਤਾ।
ਇੱਕ ਹੀ ਸ਼ਹਿਰ ਵਿੱਚ ਪੇਕੇ ਸੀ ਤਾਂ ਉਸਦੇ ਮੰਮੀ ਪਾਪਾ ਉਸੇ ਵਕਤ ਉਸਦੇ ਕੋਲ ਆ ਗਏ। ਉਹ ਹਸਪਤਾਲ ਵਿੱਚ ਐਡਮਿਟ ਸੀ। ਗੁਰਜੰਟ ਬਹੁਤ ਘਬਰਾਇਆ ਹੋਇਆ ਸੀ। ਮਮਤਾ ਜੀ ਦਾ ਫੋਨ ਆਇਆ ਤਾਂ ਗੁਰਜੰਟ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ ਤੇ ਰੋਂਦੇ ਰੋਂਦੇ ਨੇ ਸਾਰਾ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਅਗਲੇ ਦਿਨ ਸਵੇਰੇ ਹੀ ਮਮਤਾ ਜੀ ਘਬਰਾਈ ਹੋਈ ਹਸਪਤਾਲ ਪਹੁੰਚੀ। ਉਹਨਾਂ ਨੂੰ ਦੇਖ ਕੇ ਨਿਮਰਤ ਹੈਰਾਨ ਰਹਿ ਗਈ। ਹੈਰਾਨੀ ਨਾਲ ਬੋਲੀ, ਮੰਮੀ ਜੀ, ਤੁਸੀਂ ਤਾਂ ਯਾਤਰਾ ਤੇ ਗਏ ਸੀ। ਮਮਤਾ ਜੀ ਉਸਦੇ ਕੋਲ ਆ ਕੇ ਬੋਲੀ, ਮੇਰੀ ਨੂੰਹ ਅਜਿਹੀ ਹਾਲਤ ਵਿੱਚ ਹੈ ਤੇ ਮੈਂ ਬਾਹਰ ਰਹਾਂ, ਐਵੇਂ ਕਦੇ ਨਹੀਂ ਹੋ ਸਕਦਾ। ਮੈਂ ਆ ਗਈ ਹਾਂ, ਹੁਣ ਮੈਂ ਤੇਰੀ ਦੇਖਭਾਲ ਆਪ ਕਰੂੰਗੀ। ਨਿਮਰਤ ਦੀਆਂ ਨਜ਼ਰਾਂ ਸ਼ਰਮ ਨਾਲ ਝੁਕ ਗਈਆਂ। ਇੱਕ ਛੋਟੀ ਜਿਹੀ ਗੱਲ ਤੇ ਉਹ ਆਪਣੀ ਸੱਸ ਨਾਲ ਇੰਨਾ ਨਾਰਾਜ਼ ਹੋ ਗਈ ਸੀ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਰਹੀ ਸੀ ਤੇ ਅੱਜ ਉਹੀ ਸੱਸ ਉਸਦੇ ਮੁਸ਼ਕਿਲ ਵਕਤ ਵਿੱਚ ਸਾਥ ਦੇਣ ਲਈ ਇੰਨੀ ਦੂਰ ਤੋਂ ਦੌੜੀ-ਦੌੜੀ ਵਾਪਸ ਆ ਗਈ। ਮਮਤਾ ਜੀ ਨੇ ਦਿਲ ਨਾਲ ਨਿਮਰਤ ਦੀ ਦੇਖਭਾਲ ਕੀਤੀ, ਆਪਣੇ ਹੱਥਾਂ ਨਾਲ ਬਣਾਇਆ ਖਾਣਾ ਖਵਾਇਆ, ਕੱਪੜੇ ਧੋਤੇ। ਇਹ ਸਭ ਦੇਖ ਕੇ ਨਿਮਰਤ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਇੱਕ ਦਿਨ ਨਿਮਰਤ ਦੇ ਪਾਪਾ ਬਲਰਾਜ ਸਿੰਘ ਉਸ ਨੂੰ ਮਿਲਣ ਆਏ ਤੇ ਸਮਝਾਉਂਦੇ ਹੋਏ ਬੋਲੇ, ਦੇਖ ਰਹੀ ਆਂ ਨਿਮਰਤ, ਤੇਰੀ ਸੱਸ ਤੇਰੀ ਸੇਵਾ ਕਿੰਨੇ ਦਿਲ ਨਾਲ ਕਰ ਰਹੀ ਹੈ। ਇੱਕ ਛੋਟੀ ਜਿਹੀ ਗੱਲ ਤੇ ਨਾਰਾਜ਼ ਹੋ ਕੇ ਤੂੰ ਕਿੰਨੇ ਦਿਨ ਪੇਕੇ ਰਹੀ। ਤੂੰ ਆਪਣੀ ਸੱਸ ਨਾਲ ਗੱਲਬਾਤ ਕਰਨਾ ਵੀ ਬੰਦ ਕਰ ਦਿੱਤਾ ਸੀ, ਪਰ ਅੱਜ ਜਦ ਬੁਰਾ ਵਕਤ ਆਇਆ ਤਾਂ ਉਹੀ ਸੱਸ ਤੇਰੇ ਲਈ ਇੰਨੀ ਦੂਰ ਤੋਂ ਭੱਜੀ ਆਈ। ਉਹਨਾਂ ਨੂੰ ਇਸ ਗੱਲ ਦੀ ਵੀ ਪਰਵਾਹ ਨਹੀਂ ਕਿ ਤੂੰ ਉਹਨਾਂ ਨਾਲ ਨਾਰਾਜ਼ ਸੀ। ਅਸੀਂ ਇੱਕ ਹੀ ਸ਼ਹਿਰ ਵਿੱਚ ਰਹਿੰਦੇ ਹਾਂ, ਉਹ ਤੇਰੀ ਦੇਖਭਾਲ ਦੀ ਜ਼ਿੰਮੇਵਾਰੀ ਸਾਡੇ ਉੱਪਰ ਵੀ ਪਾ ਸਕਦੀ ਸੀ, ਪਰ ਫਿਰ ਵੀ ਸਭ ਕੁਝ ਉਹੀ ਕਰ ਰਹੀ ਹੈ। ਤੇਰੀ ਸੱਸ ਦਾ ਦਿਲ ਕਿੰਨਾ ਵੱਡਾ ਹੈ ਤੇ ਸ਼ਾਇਦ ਤੈਨੂੰ ਨਹੀਂ ਪਤਾ ਕਿ ਤੇਰੇ ਇਲਾਜ ਲਈ ਉਹਨਾਂ ਨੇ ਆਪਣੀ ਐਫ ਡੀ ਤੱਕ ਤੁੜਵਾ ਦਿੱਤੀ ਹੈ। ਇਹ ਸੁਣਦੇ ਹੀ ਨਿਮਰਤ ਸ਼ਰਮ ਨਾਲ ਪਾਣੀ-ਪਾਣੀ ਹੋ ਗਈ। ਬਲਰਾਜ ਸਿੰਘ ਅੱਗੇ ਬੋਲਿਆ, ਅਜਿਹੇ ਸਮੇਂ ਵਿੱਚ ਹੋਰ ਕੋਈ ਸੱਸ ਹੁੰਦੀ ਤਾਂ ਕਹਿ ਦਿੰਦੀ ਕਿ ਤੁਸੀਂ ਆਪਣੀ ਧੀ ਦੀ ਦੇਖਭਾਲ ਆਪ ਕਰੋ, ਪਰ ਇੰਨੀ ਜ਼ਿਆਦਾ ਉਮਰ ਹੋਣ ਦੇ ਬਾਵਜੂਦ ਵੀ ਉਹ ਸਭ ਕੁਝ ਆਪ ਕਰ ਰਹੀ ਹੈ। ਕਦੇ-ਕਦੇ ਅਸੀਂ ਗੁੱਸੇ ਵਿੱਚ ਭੁੱਲ ਜਾਂਦੇ ਹਾਂ ਕਿ ਉਸ ਇਨਸਾਨ ਨੇ ਸਾਡੇ ਲਈ ਕੀ-ਕੀ ਕੀਤਾ ਤੇ ਅਸੀਂ ਉਸਦੇ ਨਾਲ ਗਲਤ ਵਿਵਹਾਰ ਕਰਨ ਲੱਗਦੇ ਹਾਂ। ਕਦੇ-ਕਦੇ ਤਾਂ ਹੰਕਾਰ ਵਿੱਚ ਆ ਕੇ ਉਸਨੂੰ ਆਪਣੇ ਤੋਂ ਦੂਰ ਕਰ ਦਿੰਦੇ ਹਾਂ। ਕੀ ਛੋਟੀਆਂ-ਛੋਟੀਆਂ ਗੱਲਾਂ ਦੇ ਲਈ ਇੰਨੀ ਨਾਰਾਜ਼ਗੀ ਸਹੀ ਹੈ? ਨਿਮਰਤ ਨੂੰ ਰੋਣਾ ਆ ਰਿਹਾ ਸੀ। ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਸਨੇ ਹੌਲੀ ਦੇਣੇ ਕਿਹਾ, ਪਾਪਾ, ਮੈਂ ਮੰਮੀ ਜੀ ਤੋਂ ਮਾਫ਼ੀ ਮੰਗ ਲਵਾਂਗੀ। ਮੇਰਾ ਵਿਵਹਾਰ ਉਹਨਾਂ ਲਈ ਬਿਲਕੁਲ ਠੀਕ ਨਹੀਂ ਸੀ। ਘਰ ਵਿੱਚ ਛੋਟੇ-ਮੋਟੇ ਲੜਾਈਆਂ ਝਗੜੇ ਤਾਂ ਹੁੰਦੇ ਹੀ ਰਹਿੰਦੇ ਨੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਸਾਰੇ ਰਿਸ਼ਤੇ ਹੀ ਖਤਮ ਕਰ ਦਈਏ।
ਉਸੇ ਵਕਤ ਮਮਤਾ ਜੀ ਚਾਹ ਦੀ ਟਰੇ ਲੈ ਕੇ ਅੰਦਰ ਆਈ ਤਾਂ ਨਿਮਰਤ ਨੇ ਉਹਨਾਂ ਦਾ ਹੱਥ ਫੜ ਭਰੀਆਂ ਅੱਖਾਂ ਨਾਲ ਉਹਨਾਂ ਵੱਲ ਵੇਖਦੇ ਹੋਏ ਕਿਹਾ, ਮੰਮੀ ਜੀ, ਮੈਂ ਤੁਹਾਡੇ ਨਾਲ ਬਹੁਤ ਗਲਤ ਵਿਵਹਾਰ ਕੀਤਾ ਹੈ, ਫਿਰ ਵੀ ਅੱਜ ਤੁਸੀਂ ਮੇਰੀ ਦੇਖਭਾਲ ਕਰਨ ਦੇ ਲਈ ਇੱਕ ਪੈਰ 'ਤੇ ਖੜ੍ਹੇ ਹੋ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦਿਓ। ਇੰਨਾ ਕਹਿ ਕੇ ਉਹ ਰੋ ਪਈ। ਮਮਤਾ ਜੀ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਵਹਿ ਨਿਕਲੇ। ਉਹਨਾਂ ਨੇ ਉਸ ਨੂੰ ਗਲੇ ਨਾਲ ਲਗਾ ਲਿਆ। ਉਸਦੇ ਮੱਥੇ 'ਤੇ ਹੱਥ ਫੇਰਦੇ ਹੋਏ ਕਿਹਾ, ਨਿਮਰਤ ਪੁੱਤ, ਜੋ ਹੋ ਗਿਆ ਸੋ ਹੋ ਗਿਆ, ਉਸ ਨੂੰ ਭੁੱਲ ਜਾ। ਅਸੀਂ ਮਿਲ ਕੇ ਇੱਕ ਨਵੀਂ ਸ਼ੁਰੂਆਤ ਕਰਾਂਗੇ। ਭਾਵੇਂ ਤੂੰ ਮੇਰੇ ਨਾਲ ਨਾਰਾਜ਼ ਸੀ, ਪਰ ਇੱਕ ਮਾਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਬੁਰੇ ਵਕਤ ਵਿੱਚ ਇਕੱਲਾ ਕਿਵੇਂ ਛੱਡ ਸਕਦੀ ਹੈ? ਤੂੰ ਮੇਰੀ ਧੀ ਦੀ ਤਰ੍ਹਾਂ ਹੀ ਹੈ। ਨਿਮਰਤ ਇੱਕ ਛੋਟੇ ਬੱਚੇ ਦੀ ਤਰ੍ਹਾਂ ਆਪਣੀ ਸੱਸ ਨਾਲ ਲਿਪਟ ਗਈ। ਦੋਨਾਂ ਦੇ ਹੰਝੂ ਇੱਕ ਦੂਜੇ ਨੂੰ ਭਿਓ ਰਹੇ ਸੀ। ਅੱਜ ਉਹਨਾਂ ਦੋਨਾਂ ਦੇ ਰਿਸ਼ਤੇ ਦੀ ਇੱਕ ਨਵੀਂ ਸ਼ੁਰੂਆਤ ਹੋਈ ਸੀ। ਮਮਤਾ ਜੀ ਦਾ ਮਨ ਵੀ ਫੁੱਲਾਂ ਦੀ ਤਰ੍ਹਾਂ ਹਲਕਾ ਹੋ ਗਿਆ ਕਿ ਨਿਮਰਤ ਉਹਨਾਂ ਦੇ ਨਾਲ ਫਿਰ ਮਿਲ ਜੁਲ ਕੇ ਰਹਿਣ ਲੱਗੂਗੀ। ਇਸ ਦੀਵਾਲੀ ਨਿਮਰਤ ਭਾਵੇਂ ਬੈੱਡ 'ਤੇ ਸੀ, ਪਰ ਰਿਸ਼ਤੇ ਫਿਰ ਤੋਂ ਇੱਕ ਨਵੀਂ ਊਰਜਾ ਦੇ ਨਾਲ ਜਗਮਗਾ ਰਹੇ ਸੀ। ਕਦੇ-ਕਦੇ ਅਸੀਂ ਗੁੱਸੇ ਤੇ ਹੰਕਾਰ ਵਿੱਚ ਉਹਨਾਂ ਲੋਕਾਂ ਤੋਂ ਦੂਰ ਹੋ ਜਾਂਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਸੱਚੇ ਮਨ ਨਾਲ ਪਿਆਰ ਤੇ ਤਿਆਗ ਕੀਤਾ ਹੁੰਦਾ ਹੈ। ਰਿਸ਼ਤਿਆਂ ਦੀ ਖੂਬਸੂਰਤੀ ਗਲਤੀ ਲੱਭਣ ਵਿੱਚ ਨਹੀਂ, ਬਲਕਿ ਮਾਫ਼ ਕਰ ਦੇਣ ਤੇ ਇੱਕ ਦੂਜੇ ਦਾ ਸਾਥ ਨਿਭਾਉਣ ਵਿੱਚ ਹੈ। ਸੱਚਾ ਸੰਬੰਧ ਉਹੀ ਹੈ ਜੋ ਮੁਸ਼ਕਿਲ ਵਕਤ ਵਿੱਚ ਵੀ ਆਪਣੇਪਨ ਨਾਲ ਹੱਥ ਫੜੀ ਰੱਖੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।